Balbir Bhujhangi ਦੇ ਘਰ ਜਨਮ ਲੈ ਕੇ ਗਾਇਕੀ ਕਿਉਂ ਨਹੀਂ ਅੰਦਰੋਂ ਨਿਕਲੀ? ਕਦੇ ਇੰਟਰਸਟ ਹੀ ਨਹੀਂ ਪੈਦਾ ਹੋਇਆ?
ਮੈਂ ਕਿਸੇ ਦੀ ਇੰਟਰਵਿਊ ਕੀਤੀ ਸੀ, I don't want to mention the name.
ਠੀਕ ਹੈ।
ਮੈਂ ਇੰਟਰਵਿਊ ਕਰ ਕਰਕੇ ਉਹਨੇ ਆਪਣੇ ਤੋਂ ਬਹੁਤ ਜਿੱਦਾਂ ਮੈਨੂੰ ਦਿਖਾਇਆ ਕਿ I'm like this and that. I said, okay, ਠੀਕ ਹੈ।
ਹਾਂ ਹਾਂ ਹਾਂ।
ਜਿਹੜਾ ਬੋਏ ਲੈ ਕੇ ਆਇਆ ਸੀ, and he told them, he said, Raj Bhujhangi, Balbir Bhujhangi.
ਹੂੰ ਹੂੰ
And he said, ਤੁਸੀਂ ਪਲੀਜ਼ ਮੇਰੇ ਦੋ ਲਫ਼ਜ਼ ਕੱਟ ਦਿਓ।
ਤੁਸੀਂ ਕਾਫੀ ਲੰਬਾ ਸਮਾਂ ਦਿੱਤਾ ਰੇਡੀਓ ਨੂੰ ਐਂਡ ਅਜੇ ਤੱਕ ਦੇ ਰਹੇ ਹੋ। ਰੇਡੀਓ ਤੋਂ ਟੀਵੀ 'ਚ ਜਾਣ ਦਾ ਸਫ਼ਰ ਕਿੱਦਾਂ ਤੈਅ ਹੋਇਆ?
ਵੱਡੇ ਵੱਡੇ ਸਿੰਗਰਾਂ ਦੀ ਇੰਟਰਵਿਊ ਕੀਤੀ ਆ, ਪਰ ਮੈਨੂੰ ਆਪਣੇ ਤੇ ਬਹੁਤ ਮਾਣ ਮਹਿਸੂਸ ਹੁੰਦਾ ਵੀ ਮੈਂ ਉਹਨਾਂ ਨਾਲ ਬਹਿ ਕੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਜਿਨ੍ਹਾਂ ਨੂੰ ਕਦੀ ਬਚਪਨ ਦੇ ਵਿੱਚ ਤੁਸੀਂ ਸੁਣਿਆ ਆ।
ਹੂੰ ਹੂੰ ਜੀ ਜੀ। ਮੈਂ ਜੇ ਤੁਹਾਨੂੰ ਪੁੱਛਣਾ ਚਾਹਾਂ ਐਜ਼ ਅ ਵੂਮਨ, ਤੁਸੀਂ ਕੋਈ ਚੈਲੰਜ ਫੇਸ ਕੀਤਾ ਜਦੋਂ ਤੁਸੀਂ ਸਟਾਰਟ ਕੀਤਾ ਆਪਣਾ ਪ੍ਰੋਫੈਸ਼ਨ?
ਕਿ ਅਸੀਂ ਕਦੀ ਪੱਬਾਂ ਕਲੱਬਾਂ 'ਚ ਨਹੀਂ ਗਏ, ਕਦੀ ਵੀ।
ਹੂੰ ਹੂੰ
ਜੇ ਪਾਰਟੀਆਂ ਤੇ ਵੀ ਜਾਂਦੇ ਆ, ਇੱਕ ਜਗ੍ਹਾ ਜਾ ਕੇ ਬਹਿ ਜਾਈਦਾ।
ਕਦੇ ਇਦਾਂ ਮਹਿਸੂਸ ਹੋਇਆ ਕਿ ਕਿਸੇ ਨੇ, ਆਰਟਿਸਟ ਨੇ ਬਿਗ ਹੈਡ ਦਿਖਾਇਆ ਹੋਵੇ ਕਿ ਕੁੜੀ ਮੇਰੇ ਮੂਹਰੇ ਬੈਠੀ ਹੈ, ਮੈਨੂੰ ਕੁਐਸਚਨ ਕਰਦੀ ਹੈ ਤੇ ਮੈਂ ਇਸ ਤਰੀਕੇ ਨਾਲ ਗੱਲ ਕਰਾਂ ਤੇ ਇਹਨੂੰ ਮਹਿਸੂਸ ਕਰਾਵਾਂ ਕਿ ਮੈਂ ਮਰਦ ਹਾਂ ਤੇ ਤੂੰ ਔਰਤ ਆ?
I just mentioned to my dad, I said, "Dad, ਮੈਨੂੰ ਨਾ ਸ਼ੌਂਕ ਜਿਹਾ ਏਦਾਂ ਵੀ ਮੈਂ ਬੋਲਣਾ ਚਾਹੁੰਦੀ।"
ਬੋਲਣਾ ਚਾਹੁੰਦੀ
Dad said, "Singing?" I said, "No." Dad said, "ਨਹੀਂ, ਤੇਰੇ ਸਿੰਗਿੰਗ ਦੇ ਹੈ ਨਹੀਂ ਆਵਾਜ਼।"
ਹਾਂ।
I said, "Okay."
ਅੱਛਾ।